ਨਵ, ਰਾਤ ਨੂੰ ਸਬਜ਼ੀ ਕਿਹੜੀ ਬਣਾਉਣੀ ਹੈ?
ਇੱਕ ਦਾਲ ਬਣਾ ਲਾਂਗੇ ਤੇ ਨਾਲੇ ਇੱਕ ਪਨੀਰ ਦੀ ਸਬਜ਼ੀ ਬਣਾ ਲਾਂਗੇ।
ਜਾ ਦੇਖ ਬਾਹਰ ਕੌਣ ਆਇਆ।
ਠੀਕ ਆ, ਵੇਖਦੀ ਹਾਂ।
ਪ੍ਰਿੰਸ।
ਹਾਂਜੀ ਅੰਮਾ।
ਪੁੱਤ, ਮੇਰੀ ਗੱਲ ਸੁਣ, ਉਸ ਦਿਨ ਤੇਰੇ ਸੱਸ ਸਹੁਰਾ ਆਏ ਸੀ ਨਾ ਐਤਵਾਰ ਨੂੰ।
ਮੰਮੀ, ਇੱਕ ਮਿੰਟ, ਜੇ ਤੁਸੀਂ ਉਹਨਾਂ ਬਾਰੇ ਕੁਝ ਬੋਲਣ ਲੱਗੇ ਹੋ ਨਾ, ਵੀ ਪੈਸਿਆਂ ਬਾਰੇ ਜਾਂ ਕੋਈ ਲੈਣ ਦੇਣ ਬਾਰੇ ਜਾਂ ਕੋਈ ਬੁਰਾਈ ਕਰਨ ਲੱਗੇ ਹੋ, ਤਾਂ ਪਲੀਜ਼ ਮੇਰੇ ਨਾਲ ਨਾ ਕਰਨਾ ਮੰਮੀ, ਮੈਨੂੰ ਬੜਾ ਬੁਰਾ ਲੱਗਣਾ ਜੀ, ਮੈਨੂੰ ਮਾਸਾ ਚੰਗਾ ਨਹੀਂ ਲੱਗਦਾ। ਜਿਵੇਂ ਤੁਸੀਂ ਮੇਰੇ ਵਾਸਤੇ ਮਾਂ ਪਿਓ ਹੋ ਨਾ, ਉਹ ਵੀ ਮੇਰੇ ਵਾਸਤੇ ਮਾਂ ਪਿਓ ਹੀ ਆ। ਤੇ ਜਿਵੇਂ ਮੈਂ ਤੁਹਾਡੇ ਬਾਰੇ ਕਿਸੇ ਕੋਲ ਗੱਲ ਨਹੀਂ ਸੁਣ ਸਕਦਾ, ਉਹਨਾਂ ਬਾਰੇ ਵੀ ਮੈਂ ਕਿਸੇ ਕੋਲ ਗੱਲ ਨਹੀਂ ਸੁਣ ਸਕਦਾ। ਮੇਰੀ ਗੱਲ ਸੁਣੋ, ਜਦੋਂ ਵੀ ਮੈਂ ਸਹੁਰੇ ਘਰ ਜਾਂਦਾ ਆ ਨਾ, ਉਹਨਾਂ ਨੇ ਕਦੀ ਤੁਹਾਡੀ ਬੁਰਾਈ ਨਹੀਂ ਕੀਤੀ, ਹਮੇਸ਼ਾ ਪੁੱਛਦੇ ਰਹਿੰਦੇ ਆ ਮੰਮੀ ਪਾਪਾ ਦਾ ਕੀ ਹਾਲ ਆ, ਉਹਨਾਂ ਨਾਲ ਲੈ ਆਉਣਾ ਸੀ।
ਉਹ ਤੇ ਬੜੀ ਵਧੀਆ ਗੱਲ ਆ ਪੁੱਤ, ਇਹ ਤੇ ਠੀਕ ਕਿਹਾ ਤੂੰ, ਸੱਸ ਸਹੁਰਾ ਵੀ ਮਾਂ ਪਿਓ ਵਰਗੇ ਹੁੰਦੇ ਆ ਤੇ ਸਾਨੂੰ ਦੋਵਾਂ ਰਿਸ਼ਤਿਆਂ ਨੂੰ ਇੱਜ਼ਤ ਦੇਣੀ ਚਾਹੀਦੀ ਆ, ਭਾਵੇਂ ਉਹ ਮਾਂ ਪਿਓ ਹੋਣ ਤੇ ਭਾਵੇਂ ਪੁੱਤ ਸੱਸ ਸਹੁਰਾ ਹੋਣ।
ਕੁਛ ਹੋਰ ਕਹਿਣਾ ਮੰਮੀ?
ਨਹੀਂ ਨਹੀਂ ਪੁੱਤ, ਹੋਰ ਨਹੀਂ ਕੁਝ ਕਹਿਣਾ।
ਚਲੋ ਠੀਕ।